ਜਨਮ ਮਰਨ ਦੁਹਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆਉਂਦੇ ਹਨ। ਇੱਕ ਉਹ ਜਿਹੜੇ ਕੁਝ ਸਾਲ ਸੰਸਾਰ ਦੇ ਵਿੱਚ ਰਹਿਣ, ਫਿਰ ਉਹਨਾਂ ਦਾ ਨਾਮ ਖਤਮ ਹੋ ਜਾਂਦਾ ਹੈ, ਆਪਾਂ ਕਹਿੰਦੇ ਹਾਂ ਮਰ ਗਏ, ਚਲੇ ਗਏ। ਪਰ ਕੁਝ ਲੋਕ ਸੰਸਾਰ ਦੇ ਵਿੱਚ ਆਉਂਦੇ ਹਨ, ਪਰ ਦੁਬਾਰਾ ਸੰਸਾਰ ਤੋਂ ਜਾਂਦੇ ਨਹੀਂ। ਉਹਨਾਂ ਦੇ ਵਿੱਚ ਇੱਕ ਤਾਂ ਸਭ ਤੋਂ ਵੱਡਾ ਸਤਿਕਾਰ ਗੁਰੂ ਦਾ ਹੈ। ਉਸ ਤੋਂ ਬਾਅਦ ਦੋ ਪਦਵੀਆਂ ਬੜੀਆਂ ਮਹਾਨ ਹਨ, ਜਿਹੜੇ ਸੰਸਾਰ ਦੇ ਵਿੱਚ ਸਦੀਵ ਯਾਦ ਰੱਖੇ ਜਾਂਦੇ ਹਨ, ਸਦੀਵ ਰਹਿੰਦੇ ਹਨ, ਜਿਨ੍ਹਾਂ ਦੇ ਵਿੱਚ ਇੱਕ ਹੈ ਸੰਤ, ਇੱਕ ਹੈ ਸ਼ਹੀਦ। ਸਰੀਰ ਕਰਕੇ ਸਰੀਰ ਤਾਂ ਪੰਜ ਭੌਤਿਕ ਹੈ, ਇਹ ਚਲਿਆ ਜਾਏਗਾ, ਪਰ ਜਿਹੜੇ ਸੰਤ ਔਰ ਸ਼ਹੀਦ ਉਹ ਗੁਣਾਂ ਕਰਕੇ ਉਹ ਜਿਸ ਤਰ੍ਹਾਂ ਜੀਵਨ ਨਿਭਾ ਕੇ ਗਏ ਹਨ, ਜਾਂ ਉਹਨਾਂ ਦੇ ਜੋ ਪਰਉਪਕਾਰ ਹਨ, ਜੋ ਉਹਨਾਂ ਦੇ ਜੋ ਬਲੀਦਾਨ ਹੈ, ਕੁਰਬਾਨੀ ਹੈ, ਉਹਦੇ ਕਰਕੇ ਉਹਨਾਂ ਨੂੰ ਹਮੇਸ਼ਾ ਜਗਤ ਯਾਦ ਰੱਖਦਾ ਹੈ। ਮੈਂ ਇੱਕ ਬੇਨਤੀ ਕਰਾਂ, ਆਪਾਂ ਪਿੱਛੇ ਜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਹੈ। ਛੋਟੇ ਸਾਹਿਬਜ਼ਾਦੇ ਜਿਸ ਦਿਨ ਨੀਹਾਂ ਦੇ ਵਿੱਚ ਚਿਣੇ ਜਾਣਾ ਸੀ, ਇੱਕ ਰਾਤ ਪਹਿਲਾਂ ਫਤਵਾ ਜਾਰੀ ਹੋ ਗਿਆ ਹੈ ਤੇ ਦਾਦੀ ਮਾਂ ਦੇ ਕੋਲ ਪਹੁੰਚੇ। ਮਾਂ, ਇਹ ਫਤਵਾ ਜਾਰੀ ਹੋਇਆ ਹੈ ਕਿ ਕੱਲ੍ਹ ਇਹਨਾਂ ਦੋਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਏਗਾ।
ਤੇ ਮਾਂ ਇੱਕ ਸ਼ਬਦ ਵਰਤਦੀ ਹੈ, ਉਹ ਕਹਿਣ ਲੱਗੀ, ਬੱਚਿਓ ਇਹ ਇਹੀ ਕੁਝ ਕਰ ਸਕਦੇ ਹਨ, ਯਾਦ ਰੱਖਣਾ ਤੁਹਾਨੂੰ ਨੀਹਾਂ ਦੇ ਵਿੱਚ ਤਾਂ ਚਿਣ ਸਕਦੇ ਹਨ ਪਰ ਤੁਹਾਨੂੰ ਮਾਰ ਨਹੀਂ ਸਕਦੇ। ਆਖੋ ਸਤਿਨਾਮ ਸ਼੍ਰੀ। ਮਾਰ ਨਹੀਂ ਸਕਦੇ। ਮਤਲਬ ਇਹ ਹੈ ਕਿ ਤੁਸੀਂ ਸੰਸਾਰ ਦੇ ਵਿੱਚ ਹਮੇਸ਼ਾ ਜੀਵਤ ਰਹੋਗੇ, ਤੁਹਾਨੂੰ ਕੋਈ ਖਤਮ ਨਹੀਂ ਕਰ ਸਕਦਾ। ਔਰ ਵੱਡੇ ਵੱਡੇ ਬਾਦਸ਼ਾਹ ਚਲੇ ਗਏ, ਪਾਪ ਕਰਨ ਵਾਲੇ ਚਲੇ ਗਏ, ਫਤਵੇ ਜਾਰੀ ਕਰਨ ਵਾਲੇ ਚਲੇ ਗਏ, ਪਰ ਮੈਂ ਫਿਰ ਬੇਨਤੀ ਕਰਾਂ, ਸ਼ਹੀਦ ਔਰ ਸੰਤ ਹਮੇਸ਼ਾ ਸੰਸਾਰ ਦੇ ਵਿੱਚ ਰਹਿੰਦੇ ਹਨ, ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਪਰਉਪਕਾਰ, ਉਹਨਾਂ ਦੇ ਭਲੇ ਕਰਮ ਕਰਕੇ। ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਬਾਨੀ, ਜਿਨ੍ਹਾਂ ਤੋਂ ਇਹ ਸੰਪਰਦਾ ਆਰੰਭ ਹੋਈ ਹੈ, ਉਹ ਵੀ ਮਹਾਨ ਸੇਵਾ ਘਾਲਣਾ ਪਰਉਪਕਾਰ ਕਰਕੇ ਅੱਜ ਵੀ ਸੰਸਾਰ ਦੇ ਵਿੱਚ ਹਨ। ਮੈਂ ਇੱਕ ਬਚਨ ਕਰਾਂ, ਪਰਸੋਂ ਸਟੇਜ ਤੋਂ ਉਤਰਦਿਆਂ ਮਹਾਂਪੁਰਸ਼ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ, ਅਸੀਂ ਸਟੇਜ ਤੋਂ ਉਤਰੇ ਤੇ ਅਸੀਂ ਇੱਥੇ ਜਾ ਰਹੇ ਸਾਂ ਜਿੱਥੇ ਲੰਗਰ ਛਕਾਇਆ ਜਾ ਰਿਹਾ ਹੈ। ਇਹ ਬਚਨ ਰਲਦਾ ਹੈ ਤਾਂ ਮੈਂ ਸਾਂਝਾ ਕਰਨ ਲੱਗਾ ਹਾਂ। ਮੈਂ ਵੈਸੇ ਹੀ ਆਖਿਆ ਕਿ ਚਲੋ ਇੰਗਲੈਂਡ ਅਸੀਂ ਇਕੱਠੇ ਸੀ ਬਾਬਾ ਜੀ ਦੇ ਨਾਲ, ਤੇ ਮੈਨੂੰ ਕਹਿਣ ਲੱਗਿਆ ਆਪਾਂ ਪੰਜਾਬ ਜਾ ਕੇ ਹਰਪ੍ਰੀਤ ਸਿੰਘ ਤੁਹਾਡੇ ਘਰੇ ਜਾਵਾਂਗੇ। ਮੈਂ ਵੈਸੇ ਬਚਨ ਯਾਦ ਕਰਾਇਆ, ਮੈਂ ਕਿਹਾ ਜੀ ਮਹਾਂਪੁਰਸ਼ੋ ਤੁਸੀਂ ਕਦੋਂ ਕੁ ਤੱਕ ਇੱਥੇ ਜੇ? ਉਹਨਾਂ ਇੱਕ ਬਚਨ ਕੀਤਾ, ਮੈਨੂੰ ਬੜਾ ਮੈਂ ਹੈਰਾਨ ਹੋਇਆ। ਕਹਿਣ ਲੱਗੇ ਅਸੀਂ ਤਾਂ ਇੱਥੇ ਹੀ ਆ, ਅਸੀਂ ਤਾਂ ਜਾਣਾ ਨਹੀਂ। ਹਰਪ੍ਰੀਤ ਸਿਆਂ ਮਰਨ ਤੋਂ ਬਾਅਦ ਵੀ ਨਹੀਂ ਅਸੀਂ ਜਾਣਾ। ਆਖੋ ਸਤਿਨਾਮ ਸ਼੍ਰੀ। ਮਰਨ ਤੋਂ ਬਾਅਦ ਵੀ ਨਹੀਂ ਜਾਣਾ। ਕਾਰਨ ਉਹ ਸੁਭਾਵਿਕ ਹੀ ਉਹਨਾਂ ਨੇ ਬਚਨ ਕੀਤਾ। ਕਾਰਨ ਇਹੀ ਹੈ ਕਿ ਉਹਨਾਂ ਨੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਰਹਿ ਕੇ ਬੜੀ ਘਾਲਣਾ। ਅੱਜ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਬਾਬਿਆਂ ਦਾ ਸਤਿਕਾਰ ਬੜਾ ਹੋ ਰਿਹਾ ਹੈ, ਪਰ ਇਹ ਵੀ ਯਾਦ ਰੱਖਣਾ ਕਿ ਉਹਨਾਂ ਨੇ ਘਾਲਣਾ ਵੀ। ਅੱਜ ਉਹ ਮਹਾਂਪੁਰਸ਼ ਸੰਤ ਮਹਾਤਮਾ ਅੱਜ ਬੜਾ ਸਤਿਕਾਰ ਹੋ ਰਿਹਾ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ, ਇਹਨਾਂ ਦਾ ਤਪ, ਇਹਨਾਂ ਦੀ ਘਾਲਣਾ ਜਦੋਂ ਕਿਤੇ ਪੁਰਾਣੇ ਸਿੰਘਾਂ ਦੇ ਕੋਲ ਬੈਠਦੇ ਹਾਂ ਫਿਰ ਪਤਾ ਲੱਗਦਾ ਹੈ ਪਹਿਲਾਂ ਕਿੰਨੀ ਘਾਲਣਾ ਘਾਲੀ ਹੋਈ ਹੈ, ਤਾਂ ਅੱਜ ਸਤਿਕਾਰ ਹੋ ਰਿਹਾ ਹੈ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਅਸੰਖ ਅਮਰ ਕਰ ਜਾਹੇ ਜੋਰ। ਅਮਰ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ। ਇੱਕ ਤਾਂ ਅਮਰ ਹੁਕਮ ਦੇ ਸੰਬੰਧ ਵਿੱਚ ਆਉਂਦਾ ਹੈ, ਹੁਕਮ ਦੇ ਸੰਬੰਧ ਵਿੱਚ ਉਦੋਂ ਤਾਂ ਸਿੱਧਾ ਪੜ੍ਹਿਆ ਜਾਏਗਾ।
ਔਰ ਕਈ ਵਾਰ ਸ਼ਬਦ ਅਮਰ ਨਾ ਮਰਨ ਦੇ ਸੰਬੰਧ ਵਿੱਚ ਆਉਂਦਾ ਹੈ, ਨਾ ਮਰਨ ਦੇ ਵਿੱਚ ਸੰਬੰਧ ਵਿੱਚ ਉਦੋਂ ਕਈ ਕੁਝ ਥਾਵਾਂ ਤੇ ਸ਼ਬਦ ਅਮਰ ਵੀ ਪੜ੍ਹਾਇਆ ਜਾਂਦਾ ਹੈ। ਅਮਰ ਉਹਦਾ ਅਰਥ ਹੁੰਦਾ ਹੈ ਕਿ ਜਿਨ੍ਹਾਂ ਨੇ ਮਰਨਾ ਨਹੀਂ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਹਮੇਸ਼ਾ ਹੀ ਰਹਿਣਾ ਹੈ। ਰੱਬ ਦੇ ਪਿਆਰੇ ਸੰਤ ਮਹਾਤਮਾ ਸ਼ਹੀਦ ਸੰਸਾਰ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਹਨ। ਮੇਰੇ ਤੋਂ ਪਹਿਲਾਂ ਗਿਆਨੀ ਤਜਿੰਦਰ ਸਿੰਘ ਜੀ ਹੋਣੀ ਕੀਰਤਨ ਕਰ ਰਹੇ ਸਨ ਤੇ ਨਾਲ ਉਹਨਾਂ ਨੇ ਇੱਕ ਸ਼ਬਦ ਵਰਤਿਆ ਤੇ ਮੇਰੇ ਮਨ ਦੇ ਵਿੱਚ ਵੀ ਉਹਦੇ ਨਾਲ ਢੁਕਵਾਂ ਇੱਕ ਸ਼ਬਦ ਆ ਗਿਆ। ਤੇ ਮਨ ਦੇ ਵਿੱਚ ਕਈ ਵਾਰੀ ਨਾ ਸੋਚਦੇ ਤਾਂ ਆਪਾਂ ਕਈ ਕੁਛ ਹਾਂ, ਸਟੇਜ ਤੇ ਜੋ ਪ੍ਰਕਰਨ ਚੱਲ ਰਿਹਾ ਹੁੰਦਾ ਹੈ ਉਹਦੇ ਵਿੱਚੋਂ ਹੀ ਮਨ ਕਰਦਾ ਹੈ ਕਿ ਇਹੀ ਬਚਨ ਸੁਣਾ ਦਈਏ। ਉਹ ਗੱਲ ਕਰ ਰਹੇ ਸਨ ਕਿ ਰੱਬ ਦਾ ਪਿਆਰਾ ਜਦੋਂ ਆਪਾਂ ਸੰਤਾਂ ਦੀ ਸੰਗਤ ਕਰਦੇ ਹਾਂ ਤੇ ਫਿਰ ਬੰਦਾ ਡੋਲਦਾ ਨਹੀਂ, ਬਹੁਤ ਸਾਰੇ ਪਾਪਾਂ ਤੋਂ ਬਚ ਜਾਂਦਾ ਹੈ, ਉਹਦੀ ਜਵਾਨੀ ਬਚ ਜਾਂਦੀ ਹੈ। ਮੈਂ ਇੱਕ ਬਚਨ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਸ਼ ਉਹਨਾਂ ਦਾ ਕੋਲ ਬੈਠੇ, ਕਿਉਂਕਿ 5 ਸਾਲ ਅਸੀਂ ਉਹਨਾਂ ਕੋਲੋਂ ਪੜ੍ਹੇ, 3 ਸਾਲ ਫਤਿਹਗੜ੍ਹ ਸਭਰਾਵਾਂ ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ ਉਹਨਾਂ ਕੋਲੋਂ ਪੜ੍ਹੇ। ਮੇਰਾ ਮਨ ਕੀਤਾ ਕਿ ਮਹਾਂਪੁਰਸ਼ਾਂ ਦਾ ਹੀ ਸਮਾਗਮ ਚੱਲ ਰਿਹਾ ਹੈ ਤੇ ਸੰਤਾਂ ਦਾ ਹੀ ਸੁਣਿਆ ਹੋਇਆ ਇੱਕ ਬਚਨ ਸੁਣਾ ਦਈਏ। ਉਹ ਬਚਨ ਸੁਣਾ ਕੇ ਤੇ ਮੈਂ ਸਮਾਪਤੀ ਕਰਦਾ ਹਾਂ। ਉਹ ਕਹਿਣ ਲੱਗੇ, ਸਾਡੇ ਬੈਚ ਦਾ ਸਮਾਂ ਪੂਰਾ ਹੋਇਆ ਤੇ ਅਸੀਂ ਪਾਸ ਆਊਟ ਹੋ ਕੇ ਜਾਣ ਲੱਗੇ। ਉਹਨਾਂ ਨੇ ਇੱਕ ਜਾਣ ਲੱਗਿਆਂ ਇੱਕ ਬਚਨ ਸੁਣਾਇਆ, ਉਹ ਬਚਨ ਬੜਾ ਮਹਾਨ ਸੀਗਾ। ਕਹਿਣ ਲੱਗੇ, ਇਹ ਗੱਲ ਯਾਦ ਰੱਖਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਬੜੀ ਕੰਮ ਆਏਗੀ। ਤੇ ਮੈਂ ਸੰਗਤ ਬੈਠੀ ਹੈ, 2 ਕੁ ਮਿੰਟ ਦਾ ਬਚਨ ਹੈ ਤੇ ਆਪ ਵੀ ਧਿਆਨ ਦੇ ਨਾਲ ਸੁਣਿਓ, ਸਾਡੇ ਵੀ ਬੜੇ ਕੰਮ ਆਏਗਾ, ਕਿਉਂਕਿ ਰੱਬ ਦੇ ਪਿਆਰੇ ਸੰਤਾਂ ਮਹਾਤਮਾ ਦੇ ਬਚਨ। ਉਹ ਕਹਿਣ ਲੱਗੇ, ਕੋਈ ਜਤੀ ਸਤੀ ਮਹਾਤਮਾ ਸਾਧੂ ਤੁਰਿਆ ਜਾਵੇ, ਮੀਂਹ ਕਣੀ ਦਾ ਰੰਗ ਹੋਇਆ, ਮੌਸਮ ਬਦਲਿਆ, ਉਹਨੇ ਇੱਕ ਘਰ ਦਾ ਆਸਰਾ ਲਿਆ। ਉਸ ਘਰ ਦੇ ਵਿੱਚ ਇਕੱਲੀ ਬੀਬੀ ਸੀ। ਬੀਬੀ ਨੇ ਬੜੇ ਪਿਆਰ ਦੇ ਨਾਲ ਸੇਵਾ ਕੀਤੀ। ਉਹਦੀ ਸੇਵਾ ਤੋਂ ਮਹਾਤਮਾ ਬੜਾ ਪ੍ਰਸੰਨ ਹੋ ਗਿਆ। ਜਤੀ ਸਤੀ ਸੀਗਾ, ਧਰਮ ਦੇ ਵਿੱਚ ਪਰਪੱਕ ਸੀਗਾ, ਬੰਦਗੀ ਵਾਲੀ ਰੂਹ ਸੀਗੀ। ਉਹ ਕਹਿਣ ਲੱਗੇ, ਮਹਾਤਮਾ ਜੀ ਖੁਸ਼ ਹੋਏ ਬੀਬੀ ਦੀ ਸੇਵਾ ਤੋਂ ਤੇ ਮਹਾਤਮਾ ਨੇ ਕਹਿ ਦਿੱਤਾ, ਹੇ ਬੀਬਾ, ਤੂੰ ਭਾਵਨਾ ਦੇ ਨਾਲ ਸੇਵਾ ਕੀਤੀ ਹੈ, ਜੋ ਵੀ ਤੇਰੀ ਆਸ ਹੈ ਉਹ ਪੂਰੀ ਹੋਵੇਗੀ, ਤੂੰ ਕੁਛ ਮੰਗ। ਕੁਦਰਤੀ ਰੱਬ ਦਾ ਭਾਣਾ, ਬੀਬੀ ਦਾ ਮਨ ਡੋਲਿਆ ਤੇ ਬੜੇ ਪਿਆਰ ਦੇ ਨਾਲ ਬਚਨ ਸਰਵਣ ਕਰਨਾ। ਬੀਬੀ ਕਹਿਣ ਲੱਗੀ, ਮਹਾਤਮਾ ਜੀ ਸੱਚ ਹੈ, ਤੁਸੀਂ ਜੋ ਜ਼ਬਾਨ ਤੋਂ ਕਹੋਗੇ ਉਹ ਪੂਰਾ ਕਰੋਗੇ? ਮਹਾਤਮਾ ਜੀ ਕਹਿਣ ਲੱਗੇ, ਹਾਂ, ਅਸੀਂ ਜੋ ਕਹਿੰਦੇ ਅਸੀਂ ਪੂਰਾ ਕਰਦੇ ਹਾਂ। ਉਹ ਫਿਰ ਬੀਬੀ ਦਾ ਜਿਸ ਤਰ੍ਹਾਂ ਮਨ ਡੋਲਿਆ, ਕਿਉਂਕਿ ਕਾਮ ਕ੍ਰੋਧ ਕਾਇਆ ਕਉ ਗੱਲ ਹੈ, ਬੰਦਾ ਧਰਮ ਦੇ ਰਸਤੇ ਤੇ ਚੱਲਦਾ ਹੈ, ਪਰ ਕਾਮ ਤੇ ਕ੍ਰੋਧ ਇਹ ਵੱਡੇ ਜਰਨੈਲ ਹਨ, ਇਹ ਬੰਦੇ ਨੂੰ ਕਈ ਵਾਰੀ ਬੜੀ ਛੇਤੀ ਡੇਗ ਦਿੰਦੇ ਹਨ। ਬੀਬੀ ਨੇ ਆਖਿਆ, ਮਹਾਤਮਾ ਜੀ, ਜੇ ਤੁਸੀਂ ਜ਼ਬਾਨ ਦੇ ਪੱਕੇ ਹੋ ਫਿਰ ਮੇਰੇ ਨਾਲ ਸੰਭੋਗ ਕਰੋ। ਧਿਆਨ ਦੇ ਨਾਲ ਬਚਨ ਸਰਵਣ ਕਰਨਾ। ਹੁਣ ਮਹਾਤਮਾ ਬੜੀ ਉਹ ਮਨ ਦੇ ਵਿੱਚ ਦੁਵਿਧਾ ਪੈਦਾ ਹੋ ਗਈ ਕਿ ਮੈਂ ਕਹਿ ਵੀ ਬੈਠਾ ਹਾਂ, ਜੇ ਪਿੱਛੇ ਹਟਾਂਗਾ ਤਾਂ ਇਹ ਵੀ ਠੀਕ ਨਹੀਂ, ਮੈਂ ਪਹਿਲਾਂ ਆਪ ਕਿਹਾ ਹੈ। ਉਹ ਮਹਾਤਮਾ ਕਹਿਣ ਲੱਗਾ, ਇਹ ਮਹਾਂਪੁਰਸ਼ਾਂ ਨੇ ਬਚਨ ਸੁਣਾਇਆ ਸੀਗਾ। ਉਹ ਮਹਾਤਮਾ ਕਹਿਣ ਲੱਗਾ, ਬੀਬਾ ਮੈਂ ਬਚਨ ਕੀਤਾ ਹੈ, ਜੇ ਮੈਂ ਇਸ ਤਰ੍ਹਾਂ ਕਰਦਾ ਹਾਂ ਤੇ ਮੇਰਾ ਜਤ ਸਤ ਭੰਗ ਹੁੰਦਾ ਹੈ, ਜੇ ਮੈਂ ਨਹੀਂ ਕਰਦਾ ਤੇ ਫਿਰ ਮੈਂ ਜ਼ੁਬਾਨ ਤੋਂ ਪਿੱਛੇ ਹਟਦਾ ਹਾਂ, ਮੈਨੂੰ ਥੋੜ੍ਹਾ ਜਿਹਾ ਸਮਾਂ ਦੇ। ਉਹ ਰੱਬ ਦਾ ਪਿਆਰਾ ਥੋੜ੍ਹਾ ਜਿਹਾ ਉਹ ਜੋ ਵੀ ਛੋਟਾ ਜਿਹਾ ਘਰ ਸੀਗਾ ਉਹਦੇ ਤੋਂ ਬਾਹਰ ਹੋਇਆ। ਬਾਹਰ ਹੋ ਕੇ ਤੇ ਉਹਨੇ ਬਾਹਰ ਜਾ ਕੇ ਤੇ ਕਿਤੇ ਵਿਸ਼ਟਾ ਪਈ ਸੀ, ਉਹ ਵਿਸ਼ਟਾ ਫੜੀ ਤੇ ਉਹਨੇ ਆਪਣੇ ਸਰੀਰ ਤੇ ਮਲ ਲਈ, ਸਾਰੇ ਸਰੀਰ ਤੇ। ਮੈਂ ਬੇਨਤੀ ਕਰਾਂ, ਸਾਧੂ ਮਹਾਤਮਾ ਸੰਤ, ਜਿਸ ਤਰ੍ਹਾਂ ਕਬੀਰ ਸਾਹਿਬ ਜੀ ਦੇ ਬਚਨ ਹੈ ਨਾ, ਕਬੀਰ ਸੰਤ ਨਾ ਛਾਡੈ ਸੰਤਈ, ਜਾਓ ਕੋਟਕ ਮਿਲੇ ਅਸੰਤ। ਮੈਂ ਇਸ ਪਾਸੇ ਬਹੁਤਾ ਨਹੀਂ ਜਾਵਾਂਗਾ। ਉਹ ਸਾਧੂ ਬਾਹਰ ਗਿਆ, ਉਹਨੇ ਵਿਸ਼ਟਾ ਫੜੀ, ਆਪਣੇ ਸਾਰੇ ਸਰੀਰ ਤੇ ਮਲ ਲਈ। ਸਰੀਰ ਤੇ ਮਲ ਕੇ ਤੇ ਉਹ ਅੰਦਰ ਆ ਗਿਆ ਤੇ ਉਸ ਬੀਬੀ ਨੂੰ ਕਹਿਣ ਲੱਗਾ, ਮੈਂ ਤਿਆਰ ਹਾਂ, ਮੈਂ ਆਪਣੀ ਜ਼ੁਬਾਨ ਕੀਤੀ ਸੀ, ਮੈਂ ਤਿਆਰ ਹਾਂ। ਬੀਬੀ ਨੇ ਜਦੋਂ ਵੇਖਿਆ ਸਰੀਰ ਤੋਂ ਭੈੜੀ ਸਮੈਲ ਆਵੇ, ਮੁਸ਼ਕ ਆਵੇ, ਉਹਦਾ ਮਨ ਬਦਲ ਗਿਆ। ਕਹਿਣ ਲੱਗੀ, ਮਹਾਤਮਾ ਜੀ, ਇਸ ਹਾਲਤ ਦੇ ਵਿੱਚ ਤਾਂ ਇੰਝ ਨਹੀਂ ਹੋ ਸਕਦਾ। ਤੇ ਮਹਾਤਮਾ ਜੀ ਨੇ ਆਖਿਆ, ਕਹਿਣ ਲੱਗਾ, ਮੈਂ ਕਿਹਾ ਸੀਗਾ, ਮੈਂ ਆ ਗਿਆ ਹਾਂ, ਅੱਗੋਂ ਖੁਸ਼ੀ ਤੇਰੀ ਹੈ। ਉਸ ਬੀਬੀ ਨੇ ਮਨਾ ਕਰ ਦਿੱਤਾ, ਪਰ ਉਹਨੇ ਇੱਕ ਬਚਨ ਕਿਹਾ। ਕਹਿਣ ਲੱਗੀ, ਮਹਾਤਮਾ ਜੀ, ਇਹ ਰੋਗ ਹੈ, ਇਹ ਬੜੀ ਵੱਡੀ ਗੱਲ ਹੈ, ਦੁਨੀਆ ਭੱਜੀ ਫਿਰਦੀ ਹੈ ਇਸ ਮਗਰ, ਪਰ ਮੈਂ ਹੈਰਾਨ ਹਾਂ, ਤੁਸੀਂ ਆਪਣੇ ਸਰੀਰ ਤੇ ਬਾਹਰੋਂ ਗੰਦਗੀ ਫੜ ਕੇ ਮਲ ਲਈ, ਗੰਦਗੀ। ਉਸ ਮਹਾਤਮਾ ਨੇ ਇੱਕ ਬੜਾ ਸੁੰਦਰ ਜਵਾਬ ਦਿੱਤਾ। ਕਹਿਣ ਲੱਗਾ, ਹੇ ਬੀਬੀ, ਆਹ ਜਿਹੜੀ ਗੰਦਗੀ ਹੈ ਨਾ, ਵਿਸ਼ਟਾ ਹੈ, ਇਹ ਜਿਸ ਤਰ੍ਹਾਂ ਬਚਨ ਹੈ ਨਾ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿਣ ਲੱਗੇ, ਆਹ ਜਿਹੜੀ ਵਿਸ਼ਟਾ ਹੈ, ਇਹ ਤਾਂ ਮੈਂ ਹੁਣੇ ਇਸ਼ਨਾਨ ਕਰਾਂਗਾ ਤੇ ਇਹ ਲਹਿ ਜਾਏਗੀ, ਪਰ ਜਿਹੜਾ ਤੁਸੀਂ ਜੋ ਕਹਿ ਰਹੇ ਸੀ ਉਹ ਮੇਰੇ ਸਰੀਰ ਤੇ ਏਡਾ ਵੱਡਾ ਧੱਬਾ ਬਣ ਜਾਣਾ ਸੀਗਾ, ਉਹ ਭਾਵੇਂ ਕਿੰਨੇ ਵੀ ਮੈਂ ਇਸ਼ਨਾਨ ਕਰ ਲੈਂਦਾ ਪਰ ਉਹ ਲਹਿਣਾ ਨਹੀਂ ਸੀਗਾ, ਮੇਰਾ ਜਤ ਸਤ ਖਤਮ ਹੋ ਜਾਣਾ ਸੀ ਅੱਜ। ਆਖੋ ਸਤਨਾਮ ਸ਼੍ਰੀ। ਉਹ ਆਂਦੇ ਮੈਂ ਵਿਸ਼ਟਾ ਮਲ ਕੇ ਤੇ ਆਪਣਾ ਜਤ ਸਤ ਬਚਾ ਗਿਆ। ਉਹ ਡੋਲਦੇ ਨਹੀਂ ਆਪਣੀ ਕਹੀ ਹੋਈ ਗੱਲ ਤੋਂ, ਬਚਨ ਵੀ ਪੂਰਾ ਹੋ ਗਿਆ ਪਰ ਉਹ ਆਪਣਾ ਧਰਮ ਵੀ ਬਚਾ ਗਿਆ। ਤੇ ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਸੰਤ ਮਹਾਤਮਾ ਉਹ ਆਪਣਾ ਜਤ ਸਤ ਨਹੀਂ ਛੱਡਦੇ, ਭਾਵੇਂ ਕੈਸਾ ਵੀ ਸਮਾਂ ਆ ਜਾਵੇ। ਉਹ ਮਹਾਂਪੁਰਸ਼ਾਂ ਨੇ ਬਚਨ ਸੁਣਾਇਆ, ਕਹਿਣ ਲੱਗੇ ਯਾਦ ਰੱਖਿਓ, ਇਹ ਤੁਹਾਡੇ ਬੜੇ ਥਾਵਾਂ ਤੇ ਕੰਮ ਆਏਗਾ। ਸਮਾਂ ਸਮਾਪਤ ਹੈ।
ਮੈਂ ਇਸ ਸੰਪਰਦਾ ਦਾ ਵਿਦਿਆਰਥੀ ਹਾਂ। ਅੱਜ ਮਹਾਤਮਾ ਮਹਾਂਪੁਰਸ਼ਾਂ ਦਾ ਸਤਿਕਾਰ ਇਸੇ ਕਰਕੇ ਹੋ ਰਿਹਾ ਕਿਉਂਕਿ ਉਹ ਜਤ ਸਤ ਦੇ ਵਿੱਚ, ਨੇਮ ਦੇ ਵਿੱਚ, ਧਰਮ ਦੇ ਵਿੱਚ ਪੱਕੇ ਸਨ ਤੇ ਗੁਰੂ ਨੇ ਵੀ ਆਖਿਆ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸੋ ਗਿਆਨੀ ਜੀ, ਗਿਆਨੀ ਜਸਵੰਤ ਸਿੰਘ ਜੀ ਬੈਠੇ ਹਨ, ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ ਸਾਡੇ ਉਸਤਾਦ ਜਿਨ੍ਹਾਂ ਕੋਲੋਂ ਅਸੀਂ ਸਿੱਖੇ, ਗਿਆਨੀ ਆਤਮਾ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਬੜੇ ਅਦਬ ਸਤਿਕਾਰ ਸਹਿਤ ਫਤਿਹ ਬੁਲਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।